ਇਸ ਸਮੇਂ ਮੈਂ ਰਾਜਵੀਰ ਜਵੰਦਾ ਉਹਨਾਂ ਦੇ ਘਰ ਦੇ ਬਾਹਰ ਹਾਂ ਔਰ CM ਭਗਵੰਤ ਮਾਨ ਵੀ ਉਹਨਾਂ ਦੇ ਆਖਰੀ ਦਰਸ਼ਨਾਂ ਦੇ ਲਈ ਥੋੜੀ ਦੇਰ ਪਹਿਲਾਂ ਅੰਦਰ ਗਏ ਨੇ। ਹਾਲਾਂਕਿ ਸਿਕਿਉਰਿਟੀ ਬਹੁਤ ਟਾਈਟ ਹੈ ਔਰ ਉਹਨਾਂ ਨੂੰ ਜਿਹੜਾ ਪਿਛਲਾ ਰਸਤਾ ਹੈ ਉੱਥੋਂ ਦੀ ਉਹ ਗਏ ਨੇ, ਜੈਮਰ ਲੱਗੇ ਹੋਏ ਨੇ। ਔਰ ਕਿਉਂਕਿ ਰਾਜਵੀਰ ਜਵੰਦਾ ਸਿੰਗਰ ਤੇ ਹੈ ਹੀ ਹੈ, ਪਰ ਨਾਲ ਇਨਸਾਨ ਵੀ ਬਹੁਤ ਵਧੀਆ। ਪਿਛਲੇ 12 ਦਿਨਾਂ ਤੋਂ ਲਗਾਤਾਰ ਲੋਕ ਅਰਦਾਸਾਂ ਬੇਨਤੀਆਂ ਦੇ ਵਿੱਚ ਲੱਗੇ ਹੋਏ ਸਨ, ਪਰ ਕਿਸੇ ਨੂੰ ਉਮੀਦ ਨਹੀਂ ਸੀ ਕਿ ਅੱਜ ਉਹ ਦਿਨ ਹੈ ਜਦੋਂ ਅਸੀਂ ਇਹ ਕਹਿ ਰਹੇ ਹਾਂ ਕਿ ਰਾਜਵੀਰ ਜਵੰਦਾ ਜਿਹੜਾ ਹੈ ਉਹਨਾਂ ਦੇ ਆਖਰੀ ਦਰਸ਼ਨ ਨੇ। CM ਭਗਵੰਤ ਮਾਨ ਕਿਉਂਕਿ ਸੇਮ ਫਰਟਰਨਿਟੀ ਤੋਂ ਆਉਂਦੇ ਨੇ ਉਹ ਔਰ ਉਹ ਹਮੇਸ਼ਾ ਪਹੁੰਚਦੇ ਨੇ ਔਰ ਅੱਜ ਉਹ ਉਚੇਚੇ ਤੌਰ ਤੇ ਪਹੁੰਚੇ। ਹਾਲਾਂਕਿ ਕੱਲ ਵੀ ਕਾਲ ਸੀਗੀ ਕਿ 71 ਵਾਲੇ ਘਰ ਜਾਣਗੇ, ਪਰ ਕਿਸੇ ਕਾਰਨਾਂ ਕਰਕੇ ਉਹ ਨਹੀਂ ਪਹੁੰਚ ਸਕੇ, ਪਰ ਇਸ ਸਮੇਂ ਉਹ ਪਹੁੰਚੇ ਨੇ। ਤੁਹਾਨੂੰ ਜੇਕਰ ਦਿਖਾਇਆ ਜਾਵੇ ਪਿੱਛੇ ਕਿ ਜਿਹੜਾ ਮੇਨ ਰਸਤਾ ਆ ਜਵੰਦਾ ਉਹਨਾਂ ਦੇ ਘਰ ਦਾ, ਉਸ ਨੂੰ ਬੰਦ ਕੀਤਾ ਗਿਆ। ਪੁਲਿਸ ਨੇ ਬਿਲਕੁਲ ਸਾਹਮਣੇ ਬੈਰੀਕੇਡਿੰਗ ਕੀਤੀ ਹੋਈ ਹੈ। ਔਰ ਨਾਲ ਦੇ ਨਾਲ ਜੇ ਦੂਸਰੀ ਗੱਲ ਕਰੀਏ ਕਿ ਜਿਹੜਾ ਦੂਸਰੇ ਵਾਲੇ ਦਾ ਰਸਤਾ ਆ ਉੱਥੋਂ ਦੀ CM ਜਿਹੜੇ ਨੇ ਉਹ ਅੰਦਰ ਗਏ ਨੇ ਅੰਤਿਮ ਦਰਸ਼ਨ, ਕਿਉਂਕਿ ਪਰਿਵਾਰ ਜਿਹੜਾ ਆ ਉਹ ਸਾਰੀਆਂ ਅੰਤਿਮ ਰਸਮਾਂ ਜਿਹੜੀਆਂ ਨੇ ਉਹ ਪੂਰੀਆਂ ਕਰ ਚੁੱਕਾ ਆ ਔਰ ਥੋੜੀ ਦੇਰ ਬਾਅਦ ਉਹਨਾਂ ਦਾ ਜਿਹੜੇ ਬਾਡੀ ਹੈ ਉਸ ਨੂੰ ਪੰਡਾਲ ਦੇ ਵਿੱਚ ਰੱਖਿਆ ਜਾਏਗਾ ਅੰਤਿਮ ਦਰਸ਼ਨਾਂ ਦੇ ਲਈ। ਔਰ ਇਹ ਬੇਹੱਦ ਭਾਵੁਕ ਸਮਾਂ ਆ ਉਹਨਾਂ ਦੇ ਪਰਿਵਾਰ ਦੇ ਲਈ, ਉਹਨਾਂ ਦੇ ਨਾਲ ਖੜੇ ਦੋਸਤ ਜਿਵੇਂ ਕਿ ਕੱਲ ਕੰਵਰ ਗਰੇਵਾਲ, ਐਮੀ ਵਿਰਕ, ਕੁਲਵਿੰਦਰ ਬਿੱਲਾ, ਰੇਸ਼ਮ ਅਨਮੋਲ ਹੋਰ ਬਹੁਤ ਸਾਰੇ ਸਿੰਗਰ ਜਿਹੜੇ ਨੇ ਉੱਥੇ ਪਹੁੰਚੇ ਸਨ। ਸੋ ਇਸ ਸਮੇਂ ਇਹ ਤਸਵੀਰਾਂ ਜਿਹੜੀਆਂ ਨੇ ਬੇਹੱਦ ਭਾਵੁਕ ਤਸਵੀਰਾਂ ਔਰ ਬਹੁਤ ਔਖਾ ਸਮਾਂ ਉਹਨਾਂ ਦੇ ਮਾਤਾ ਜੀ ਦੇ ਲਈ ਹੈ। ਔਰ ਅੰਦਰੋਂ ਅਸੀਂ ਜਿਹੜੇ ਆ ਰਹੇ ਸੀਗੇ ਦਰਸ਼ਨ ਕਰਕੇ, ਉਹ ਕਹਿੰਦੇ ਨੇ ਕਿ ਉਹਨਾਂ ਦੇ ਮਾਤਾ ਜੀ ਕਹਿੰਦੇ ਨੇ ਕਿ ਉਹਨਾਂ ਦਾ ਅੱਜ ਸਾਰਾ ਕੁਝ ਲੁੱਟਿਆ ਗਿਆ। ਔਰ ਮਾਂ ਦਾ ਬਿਆਨ ਇਹੋ ਜਿਹਾ ਤੁਹਾਡਾ ਦਿਲ ਜਿਹੜਾ ਆ ਉਹ ਕਿਤੇ ਨਾ ਕਿਤੇ ਪਾੜ ਕੇ ਰੱਖ ਦਿੰਦਾ ਆ। ਔਰ ਬੱਚੇ ਛੋਟੇ ਨੇ ਹਜੇ ਔਰ ਉਹਨਾਂ ਦੀ ਧਰਮ ਪਤਨੀ ਜਿਹੜੇ ਨੇ ਉਹ ਬੇਸੁੱਧ ਹੋ ਕੇ ਬੈਠੇ ਨੇ ਕਹਿੰਦੇ ਲਾਗੇ, ਔਰ ਇਹ ਸਾਰਾ ਹਾਲ ਨਹੀਂ ਦੇਖਿਆ ਜਾਂਦਾ। ਫਿਲਹਾਲ CM ਭਗਵੰਤ ਮਾਨ ਅੰਦਰ ਨੇ ਔਰ ਜਿੱਦਾਂ ਹੀ ਉਹ ਦਰਸ਼ਨ ਕਰਕੇ ਨਿਕਲਣਗੇ ਤੇ ਉਹਨਾਂ ਦਾ ਜਿਹੜੀ ਬਾਡੀ ਹੈ ਉਸ ਨੂੰ ਪੰਡਾਲ ਦੇ ਵਿੱਚ ਰੱਖਿਆ ਜਾਏਗਾ ਤਾਂ ਜਿਹੜੀ ਆਈ ਹੋਈ ਸੰਗਤ ਹੈ ਆਪਣੇ ਚਾਹਣ ਵਾਲੇ ਜਿਹੜੇ ਉਹਨਾਂ ਦੇ ਨੇ ਉਹ ਵੀ ਦਰਸ਼ਨ ਕਰ ਸਕਣ। ਫਿਲਹਾਲ ਇਸ ਦੀਆਂ ਤਸਵੀਰਾਂ। ਇਸ ਸਮੇਂ ਮੈਂ ਰਾਜਵੀਰ ਜਵੰਦਾ ਉਹਨਾਂ ਦੇ ਘਰ ਦੇ ਬਾਹਰ ਹਾਂ ਔਰ CM ਭਗਵੰਤ ਮਾਨ ਵੀ ਉਹਨਾਂ ਦੇ ਆਖਰੀ ਦਰਸ਼ਨਾਂ ਦੇ ਲਈ ਥੋੜੀ ਦੇਰ ਪਹਿਲਾਂ ਅੰਦਰ ਗਏ ਨੇ। ਹਾਲਾਂਕਿ ਸਿਕਿਉਰਿਟੀ ਬਹੁਤ ਟਾਈਟ ਹੈ ਔਰ ਉਹਨਾਂ ਨੂੰ ਜਿਹੜਾ ਪਿਛਲਾ ਰਸਤਾ ਹੈ ਉੱਥੋਂ ਦੀ ਉਹ ਗਏ ਨੇ, ਜੈਮਰ ਲੱਗੇ ਹੋਏ ਨੇ। ਔਰ ਕਿਉਂਕਿ ਰਾਜਵੀਰ ਜਵੰਦਾ ਸਿੰਗਰ ਤੇ ਹੈ ਹੀ ਹੈ, ਪਰ ਨਾਲ ਇਨਸਾਨ ਵੀ ਬਹੁਤ ਵਧੀਆ। ਪਿਛਲੇ 12 ਦਿਨਾਂ ਤੋਂ ਲਗਾਤਾਰ ਲੋਕ ਅਰਦਾਸਾਂ ਬੇਨਤੀਆਂ ਦੇ ਵਿੱਚ ਲੱਗੇ ਹੋਏ ਸਨ, ਪਰ ਕਿਸੇ ਨੂੰ ਉਮੀਦ ਨਹੀਂ ਸੀ ਕਿ ਅੱਜ ਉਹ ਦਿਨ ਹੈ ਜਦੋਂ ਅਸੀਂ ਇਹ ਕਹਿ ਰਹੇ ਹਾਂ ਕਿ ਰਾਜਵੀਰ ਜਵੰਦਾ ਜਿਹੜਾ ਹੈ ਉਹਨਾਂ ਦੇ ਆਖਰੀ ਦਰਸ਼ਨ ਨੇ। CM ਭਗਵੰਤ ਮਾਨ ਕਿਉਂਕਿ ਸੇਮ ਫਰਟਰਨਿਟੀ ਤੋਂ ਆਉਂਦੇ ਨੇ ਉਹ ਔਰ ਉਹ ਹਮੇਸ਼ਾ ਪਹੁੰਚਦੇ ਨੇ ਔਰ ਅੱਜ ਉਹ ਉਚੇਚੇ ਤੌਰ ਤੇ ਪਹੁੰਚੇ। ਹਾਲਾਂਕਿ ਕੱਲ ਵੀ ਕਾਲ ਸੀਗੀ ਕਿ 71 ਵਾਲੇ ਘਰ ਜਾਣਗੇ, ਪਰ ਕਿਸੇ ਕਾਰਨਾਂ ਕਰਕੇ ਉਹ ਨਹੀਂ ਪਹੁੰਚ ਸਕੇ, ਪਰ ਇਸ ਸਮੇਂ ਉਹ ਪਹੁੰਚੇ ਨੇ। ਤੁਹਾਨੂੰ ਜੇਕਰ ਦਿਖਾਇਆ ਜਾਵੇ ਪਿੱਛੇ ਕਿ ਜਿਹੜਾ ਮੇਨ ਰਸਤਾ ਆ ਜਵੰਦਾ ਉਹਨਾਂ ਦੇ ਘਰ ਦਾ, ਉਸ ਨੂੰ ਬੰਦ ਕੀਤਾ ਗਿਆ। ਪੁਲਿਸ ਨੇ ਬਿਲਕੁਲ ਸਾਹਮਣੇ ਬੈਰੀਕੇਡਿੰਗ ਕੀਤੀ ਹੋਈ ਹੈ। ਔਰ ਨਾਲ ਦੇ ਨਾਲ ਜੇ ਦੂਸਰੀ ਗੱਲ ਕਰੀਏ ਕਿ ਜਿਹੜਾ ਦੂਸਰੇ ਵਾਲੇ ਦਾ ਰਸਤਾ ਆ, ਉੱਥੋਂ ਦੀ CM ਜਿਹੜੇ ਨੇ ਉਹ ਅੰਦਰ ਗਏ ਨੇ ਅੰਤਿਮ ਦਰਸ਼ਨ, ਕਿਉਂਕਿ ਪਰਿਵਾਰ ਜਿਹੜਾ ਆ ਉਹ ਸਾਰੀਆਂ ਅੰਤਿਮ ਰਸਮਾਂ ਜਿਹੜੀਆਂ ਨੇ ਉਹ ਪੂਰੀਆਂ ਕਰ ਚੁੱਕਾ ਆ ਔਰ ਥੋੜੀ ਦੇਰ ਬਾਅਦ ਉਹਨਾਂ ਦਾ ਜਿਹੜੇ ਬਾਡੀ ਹੈ ਉਸ ਨੂੰ ਪੰਡਾਲ ਦੇ ਵਿੱਚ ਰੱਖਿਆ ਜਾਏਗਾ ਅੰਤਿਮ ਦਰਸ਼ਨਾਂ ਦੇ ਲਈ। ਔਰ ਇਹ ਬੇਹੱਦ ਭਾਵੁਕ ਸਮਾਂ ਆ ਉਹਨਾਂ ਦੇ ਪਰਿਵਾਰ ਦੇ ਲਈ, ਉਹਨਾਂ ਦੇ ਨਾਲ ਖੜੇ ਦੋਸਤ ਜਿਵੇਂ ਕਿ ਕੱਲ ਕੰਵਰ ਗਰੇਵਾਲ, ਐਮੀ ਵਿਰਕ, ਕੁਲਵਿੰਦਰ ਬਿੱਲਾ, ਰੇਸ਼ਮ ਅਨਮੋਲ, ਹੋਰ ਬਹੁਤ ਸਾਰੇ ਸਿੰਗਰ ਜਿਹੜੇ ਨੇ ਉੱਥੇ ਪਹੁੰਚੇ ਸਨ। ਸੋ ਇਸ ਸਮੇਂ ਇਹ ਤਸਵੀਰਾਂ ਜਿਹੜੀਆਂ ਨੇ ਬੇਹੱਦ ਭਾਵੁਕ ਤਸਵੀਰਾਂ ਔਰ ਬਹੁਤ ਔਖਾ ਸਮਾਂ ਉਹਨਾਂ ਦੇ ਮਾਤਾ ਜੀ ਦੇ ਲਈ ਹੈ। ਔਰ ਅੰਦਰੋਂ ਅਸੀਂ ਜਿਹੜੇ ਆ ਰਹੇ ਸੀਗੇ ਦਰਸ਼ਨ ਕਰਕੇ, ਉਹ ਕਹਿੰਦੇ ਨੇ ਕਿ ਉਹਨਾਂ ਦੇ ਮਾਤਾ ਜੀ ਕਹਿੰਦੇ ਨੇ ਕਿ ਉਹਨਾਂ ਦਾ ਅੱਜ ਸਾਰਾ ਕੁਝ ਲੁੱਟਿਆ ਗਿਆ। ਔਰ ਮਾਂ ਦਾ ਬਿਆਨ ਇਹੋ ਜਿਹਾ ਤੁਹਾਡਾ ਦਿਲ ਜਿਹੜਾ ਆ ਉਹ ਕਿਤੇ ਨਾ ਕਿਤੇ ਪਾੜ ਕੇ ਰੱਖ ਦਿੰਦਾ ਆ। ਔਰ ਬੱਚੇ ਛੋਟੇ ਨੇ ਹਜੇ ਔਰ ਉਹਨਾਂ ਦੀ ਧਰਮ ਪਤਨੀ ਜਿਹੜੇ ਨੇ ਉਹ ਬੇਸੁੱਧ ਹੋ ਕੇ ਬੈਠੇ ਨੇ ਕਹਿੰਦੇ ਲਾਗੇ, ਔਰ ਇਹ ਸਾਰਾ ਹਾਲ ਨਹੀਂ ਦੇਖਿਆ ਜਾਂਦਾ। ਫਿਲਹਾਲ CM Bhagwant ਮਾਨ ਅੰਦਰ ਨੇ ਔਰ ਜਿੱਦਾਂ ਹੀ ਉਹ ਦਰਸ਼ਨ ਕਰਕੇ ਨਿਕਲਣਗੇ ਤੇ ਉਹਨਾਂ ਦਾ ਇਹ ਜਿਹੜੀ ਬਾਡੀ ਹੈ ਉਸ ਨੂੰ ਪੰਡਾਲ ਦੇ ਵਿੱਚ ਰੱਖਿਆ ਜਾਏਗਾ ਤਾਂ ਜਿਹੜੀ ਆਈ ਹੋਈ ਸੰਗਤ ਹੈ, ਆਪਣੇ ਚਾਹਣ ਵਾਲੇ ਜਿਹੜੇ ਉਹਨਾਂ ਦੇ ਨੇ, ਉਹ ਵੀ ਦਰਸ਼ਨ ਕਰ ਸਕਣ। ਫਿਲਹਾਲ ਇਹ ਸਿੱਧੀਆਂ ਤਸਵੀਰਾਂ।